ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਸਮਰਪਿਤ 9ਵਾਂ ਹਰਿ ਜੱਸ ਕੀਰਤਨ ਦਰਬਾਰ ਪਿੰਡ Kala Sanghian ਦਾਣਾ ਮੰਡੀ ਵਿਖੇ ਕਰਾਇਆ ਜਾ ਰਿਹਾ, ਜਿਸ ਵਿੱਚ ਪੰਥ ਦੇ ਪ੍ਰਸਿੱਧ ਢਾਡੀ ਜਥੇ, ਕਵੀਸ਼ਰੀ ਤੇ ਕਥਾਵਾਚਕ ਪਹੁੰਚ ਰਹੇ ਆ। ਸਾਰੀ ਸੰਗਤ ਨੂੰ ਅਸੀਂ ਅਪੀਲ ਕਰਦੇ ਹਾਂ, ਪਿੰਡ ਦੀ ਸੰਗਤ ਨੂੰ ਤੇ ਇਲਾਕਾ ਨਿਵਾਸੀਆਂ ਦੀ ਤੇ NRI ਵੀਰਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ। ਅੱਜ 30 ਨਵੰਬਰ ਅਸੀਂ ਸਮਾਗਮ ਦੀ ਸੇਵਾ ਆਰੰਭ ਕੀਤੀ ਆ, ਜਿਸ ਵਿੱਚ ਅਸੀਂ ਸਾਰੇ ਇਲਾਕਾ ਨਿਵਾਸੀ, ਪਿੰਡ ਨਿਵਾਸੀ ਤੇ NRI ਵੀਰਾਂ ਨੂੰ ਸਹਿਯੋਗ ਬੇਨਤੀ ਕਰਦੇ ਹਾਂ ਵੀ ਸਾਡਾ ਤਨ ਮਨ ਧਨ ਦੇ ਨਾਲ ਸਹਿਯੋਗ ਕਰੋ, ਤਾਂ ਜੋ ਆਪਾਂ ਇਸ ਸਮਾਗਮ ਨੂੰ ਸਫਲ ਕੀਤਾ ਜਾ ਸਕੇ। ਬਾਕੀ ਜਾਣਕਾਰੀ ਜਿਹੜੀ ਆ ਆਪਣੇ 7 ਤੇ 8 ਤਰੀਕ ਦੀ ਬੱਚਿਆਂ ਦੇ ਆ, ਉਹ ਆਪਣੇ ਓਂਕਾਰ ਸਿੰਘ ਜੀ ਖਾਲਸਾ ਜੀ ਆਪਾਂ ਨੂੰ ਤੁਹਾਡੇ ਨਾਲ ਸਾਂਝੀ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਹਰਿ ਜੱਸ ਕੀਰਤਨ ਦਰਬਾਰ ਵਿੱਚ ਜੋ ਆਪਾਂ ਬੱਚਿਆਂ ਦੇ ਦਸਤਾਰ ਤੇ ਦੁਮਾਲਾ ਮੁਕਾਬਲਾ ਰੱਖਿਆ, ਉਹਦੇ ਵਿੱਚ, ਇਸ ਵਿੱਚ ਭਾਗ ਲੈਣ ਵਾਲੇ ਜਿਹੜੇ ਅੰਡਰ 13 ਸਾਲ ਦੇ ਆ, ਉਹਨਾਂ ਨੂੰ ਫਸਟ ਆਉਣ ਵਾਲੇ ਨੂੰ ਆਪਾਂ ਸਾਈਕਲ ਦੇ ਨਾਲ ਸਨਮਾਨਿਤ ਕਰਾਂਗੇ। ਬਾਕੀ ਕੈਸ਼ ਪ੍ਰਾਈਜ਼ ਵੀ ਵਧੀਆ ਰੱਖੇ ਆ ਤੇ ਤੀਜੇ ਨੰਬਰ ਤੇ ਵੀ ਵਧੀਆ ਇਨਾਮ ਰੱਖਿਆ। 13 ਤੋਂ 18 ਸਾਲ ਦੇ ਵੀ ਫਸਟ ਪ੍ਰਾਈਜ਼ ਸਾਈਕਲ ਤੇ ਕੈਸ਼ ਪ੍ਰਾਈਜ਼ ਰੱਖੇ ਆ। ਤੇ ਇਦਾਂ ਹੀ ਸਟੇਜ ਪਰਫਾਰਮੈਂਸ, ਕੀਰਤਨ ਬੱਚਿਆਂ ਦੇ ਅੰਡਰ 15 ਸਾਲ ਕੀਰਤਨ, ਕਵਿਤਾ ਤੇ ਕਵਿਸ਼ਰੀ ਦੇ ਮੁਕਾਬਲੇ ਕਰਵਾਏ ਜਾਣਗੇ 7 ਤਰੀਕ ਨੂੰ ਸ਼ਾਮ 4 ਵਜੇ। ਤੇ ਸਾਰੇ ਸਕੂਲਾਂ ਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਆ ਕਿ ਆਪਣੇ ਬੱਚਿਆਂ ਨੂੰ ਇਸ ਸਮਾਗਮ ਦਾ ਹਿੱਸਾ ਬਣਾਉਣ। ਸਾਰੇ ਬੱਚਿਆਂ ਨੂੰ ਤੇ ਉਹਨਾਂ ਦੇ ਮਾਤਾ ਪਿਤਾ ਨੂੰ ਬੇਨਤੀ ਕਰਦੇ ਹਾਂ ਕਿ 7 ਤਰੀਕ ਨੂੰ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਹਾਂ, ਹਾਂ। ਮੰਗੇ ਭਾਜੀ, ਹੀਰੋ ਓਏ, ਹੀਰੋ, ਉਹਨੂੰ ਕਹਿ ਇੱਕ ਬੁੱਕ ਹੋਰ ਕੱਢ ਲਾ।